ਤੁਸੀਂ ਦੇਖ ਰਹੇ ਹੋ Doaba news 24। ਅੱਜ ਤੁਹਾਨੂੰ ਦਸੀਏ ਵੀ ਇੱਕ ਟਰਾਲੀ ਜੋ ਗੰਨਿਆਂ ਦੀ ਆ ਭਰੀ ਪਲਟ ਗਈ ਆ। ਆਹ ਟਰੈਕਟਰ ਦਾ ਹਾਲ ਦੇਖੋ, ਟਰੈਕਟਰ ਜਿਹੜਾ ਜ਼ਮੀਨ ਤੋਂ ਕਾਫੀ ਉੱਚਾ ਚੱਕਿਆ ਗਿਆ, ਦੇਖੋ। ਚੜ੍ਹਦੀ ਕਲਾ। ਲਓ ਜੀ, ਜਿਹੜੇ ਮਜ਼ਦੂਰ ਆ ਉਹ ਟਰਾਲੀ ਦੁਬਾਰਾ ਜਿਹੜੀ ਆ ਗੰਨਿਆਂ ਦੀ ਲੱਦ ਰਹੇ ਆ। ਬਾਕੀ ਜਿਹੜਾ ਕੋਈ ਡਰਾਈਵਰ ਮਿਲੂਗਾ ਤੇ ਉਹ ਗੱਲਬਾਤ ਕਰਦੇ ਆ ਜੀ ਵੀ ਕੀ ਚੱਕਰ ਹੋ ਗਿਆ, ਕਿੱਦਾਂ ਪਲਟ ਗਈ ਇਹ। ਹਾਂ ਛੋਟੇ ਜਿਹੇ, ਟਰਾਲੀ ਪਲਟੀ, ਕਿੱਦਾਂ ਪਲਟੀ ਇਹ?
ਪੈਂਚਰ ਹੋ ਗਿਆ ਸੀ।
ਕਿੰਨੇ ਵਜੇ?
ਇਹ ਰਾਤੀ 11 ਵਜੇ ਹੋਇਆ, 11:30।
ਕਿੱਥੋਂ ਦੀ ਟਰਾਲੀ ਹੈ ਇਹ?
ਇਹ ਜਗਜੀਤਪੁਰ ਦੀ।
ਜਗਜੀਤਪੁਰ ਦੀ।
ਹਾਂ।
ਤਾਂ ਕਿੱਧਰ ਲੈ ਕੇ ਜਾ ਰਹੇ ਸੀ ਇਹ ਟਰਾਲੀ?
ਫਗਵਾੜਾ ਮੇਲੇ ਜਾਣਾ।
ਫਗਵਾੜਾ ਮੇਲੇ ਲੈ ਕੇ ਜਾ ਰਹੇ ਸੀ। ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਬਚਾਅ।
ਬਚਾਅ ਹੋ ਗਿਆ। ਕੀ ਨਾਂ ਤੁਹਾਡਾ?
ਮੇਰਾ ਜਗਜੀਤ ਸਿੰਘ।
ਠੀਕ ਹੈ। ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਈਏ, ਟਰਾਲੀ ਜਿਹੜੀ ਪਲਟੀ ਆ, ਇਹਦਾ ਟਾਇਰ ਪੈਂਚਰ ਹੋ ਗਿਆ। ਟਾਇਰ ਪੈਂਚਰ ਹੋਣ ਦੇ ਨਾਲ ਜਿਹੜੀ ਟਰਾਲੀ ਪਲਟੀ ਗਈ ਤੇ ਮਤਲਬ ਜਾਨੀ ਜਿਹੜਾ ਮਾਲੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਔਰ ਜਿਹੜਾ ਸਾਡੇ ਬੇਟੇ ਨਾਲ ਗੱਲਬਾਤ ਹੋਈ ਆ, ਉਹਨੇ ਦੱਸਿਆ ਵੀ ਕੋਈ ਜਾਨ ਨੁਕਸਾਨ ਨਹੀਂ ਹੋਇਆ। ਰਾਤ 12:30 ਵਜੇ ਦੀ ਗੱਲ ਆ। ਅਸੀਂ ਉਹਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਟਰੈਕਟਰ ਦਾ ਹਾਲ ਤਾਂ ਦੇਖ ਲਓ। ਧੰਨਵਾਦ ਜੀ ਸਾਰਿਆਂ ਦਾ।
था, रस्सा टूट गया बस।
रात को?
हाँ जी।
कितने बजे की बात है?
लगभग 12 बजे की बात है।
रात पलटा है भाई?
हाँ जी।
तो कोई नुकसान तो नहीं हुआ?
नहीं, बचाव हो गया।
बचाव हो गया। तो सरदार जी कहाँ चले गए?
सरदार जी घर गया।
तो यहाँ कौन है?
वो ਮੁੰਡਾ है उसी सरदार।
वो ਮੁੰਡਾ है, ठीक।